ਤਨ ਤਨ अनोखे अमर शहीद बाबा दीप सिंह साहिब जी ਜਿਵੇਂ ਉਰਦੂ ਦੇ ਸ਼ਾਇਰ ਦਾ ਬੜਾ ਸੋਹਣਾ ਕਥਨ ਹੈ ਇੱਕ ਦਾਣਾ ਹੀ ਕਾਫੀ ਹੈ ਤਖਲੀਦੇ ਚਮਨ ਕੇ ਲਈ مردے ওয়াহিদ से अदारे भी निकल आते हैं ऐसे महान योद्धा तत्बेते ब्रह्मज्ञानी शहीदा सिंहਾਂ ਦੇ ਜਰਨੈਲ ਕਹਿਣੀ ਕਰਨੀ ਦੇ ਪੂਰੇ ਕਲਮ ਤੇ ਖੰਡੇ ਦੇ ਧਨੀ बाबा दीप सिंह ਸਾਹਿਬ ਜੀ ਜਿਨ੍ਹਾਂ ਦੀ ਸ਼ਖਸੀਅਤ ਦੇ ਵਿੱਚੋਂ ਪੰਥ ਸ੍ਰੀ ਗੰਬੋਧ ਵੱਡੀਆਂ-ਵੱਡੀਆਂ ਸੰਸਥਾਵਾਂ ਸੰਪਰਦਾਵਾਂ ਜਥੇਬੰਦੀਆਂ ਦਾ ਨਿਕਾਸ ਹੋਇਆ ਜੇ ਬਾਬਾ ਅਦੀਪ ਸਿੰਘ ਸਾਹਿਬ ਜੀ ਨੇ ਗੁਰੂ ਕਲਗੀ ਧਰਜੀ ਦੇ ਬਚਨਾਂ ਦੇ ਅਨੁਸਾਰ ਵਿਦਿਆਰਥੀਆਂ ਨੂੰ ਗੁਰਬਾਣੀ ਦੀ ਸੰਥਿਆ ਗੁਰਬਾਣੀ ਦੇ ਅਰਥ ਪੜ੍ਹਾਉਣ ਦਾ ਕਾਰਜ ਆਰੰਭ ਕੀਤਾ ਤਾਂ ਉਹਦੇ ਰੂਪ ਦੇ ਵਿੱਚ ਅੱਜ ਪੰਥ ਦੀ ਮਹਾਨ ਸੰਸਥਾ ਮਹਾਨ ਸੰਪਰਦਾਏ ਦਮਦਮੀ ਟਕਸਾਲ ਦੇ ਅਸੀਂ ਦਰਸ਼ਨ ਕਰਦੇ ਹਾਂ ਜੇ ਪੰਥ ਨੇ ਤਰਨਾਂ ਦਲ ਤੇ ਬੁੱਢਾ ਦਲ ਦੇ ਰੂਪ ਦੇ ਵਿੱਚ ਜਥੇਬੰਦੀਆਂ ਬਣਾਈਆਂ ਦਾ ਤਰਨਾ ਦਲ ਦੇ ਪਹਿਲੇ ਮੁਖੀ ਜਥੇਦਾਰ ਬਾਬਾ ਦੀਪ ਸਿੰਘ ਸਾਹਿਬ ਜੀ ਇਸੇ ਤਰ੍ਹਾਂ ਜੇ ਪੰਥ ਨੇ 11 ਮਿਸਲਾਂ ਕਿਉਂਕਿ 12ਵੀਂ ਮਿਸਲ ਫੂਲਕੀਆਂ ਦੀ ਬਾਅਦ ਵਿੱਚ ਗਣੀ ਗਈ ਮਿਸਲਾਂ ਬਣਾਈਆਂ ਤੇ ਸ਼ਹੀਦਾਂ ਸਿੰਘਾਂ ਦੀ ਮਿਸਲ ਜੋ ਸਾਰੀਆਂ ਮਿਸਲਾਂ ਦੇ ਵਿੱਚੋਂ ਇਸ ਗੱਲ ਕਰਕੇ ਮਹਾਨ ਹੈ ਕਿ ਉਹਨੇ ਕੋਈ ਇਲਾਕਿਆਂ ਦੇ ਕਬਜ਼ੇ ਨਹੀਂ ਕੀਤੇ ਕੇਵਲ ਸੀਸਤਲੀ ਤੇ ਧਰ ਕੇ ਹੱਕ ਸੱਚ ਲਈ ਧਰਮ ਵਾਸਤੇ ਜੂਝੇ ਉਸ ਮਿਸਲ ਦੇ ਪਹਿਲੇ ਮੁਖੀ ਧੰਨ ਬਾਬਾ ਦੀਪ ਸਿੰਘ ਸਾਹਿਬ ਜੀ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਉਹ ਮਹਾਨ ਸੂਰਮੇ ਯੋਧੇ ਪੁੱਤਰ ਕਿ ਜਿਨ੍ਹਾਂ ਨੇ ਆਪਣਾ ਸਮੁੱਚਾ ਜੀਵਨ ਸਤਿਗੁਰੂ ਜੀ ਦੀ ਸੇਵਾ ਦੇ ਵਿੱਚ ਸਮਰਪਿਤ ਕੀਤਾ ਆਪ ਜੀ ਦਾ ਆਗਮਨ ਕਿਉਂਕਿ ਭਾਵੇਂ ਪਉ ਵਿੰਡ ਦੀ ਧਰਤੀ ਦੇ ਉੱਤੇ ਸਾ ਸੰਗਤ ਜੀ ਹੋਇਆ ਤੇ 18 ਸਾਲ ਦੀ ਉਮਰ ਦੇ ਵਿੱਚ ਸਤਿਗੁਰੂ ਕਲਗੀਧਰ ਜੀ ਦੀ ਸ਼ਰਨ ਵਿੱਚ ਜਾ ਕੇ ਖੰਡੇ ਬਾਟੇ ਦੇ ਅੰਮ੍ਰਿਤ ਦੀ ਦਾਤ 1700 ਈਸਵੀ ਵਿੱਚ ਲਈ ਸਤਿਗੁਰੂ ਕਲਗੀਧਰ ਪਾਤਸ਼ਾਹ ਜੀ ਦੇ ਚਰਨਾਂ ਦੇ ਵਿੱਚ ਆਪਣਾ ਆਪਾ ਸਮਰਪਿਤ ਕੀਤਾ ਸ਼ਸਤਰ ਵਿਦਿਆ ਗੁਰਬਾਣੀ ਦੀ ਵਿਦਿਆ ਉਥੋਂ ਸਿੱਖੀ ਤੇ ਗੁਰੂ ਦੇ ਹੁਕਮ ਦੇ ਵਿੱਚ ਹੀ ਆਪ ਜੀ ਆਪਣੇ ਮਾਤਾ ਪਿਤਾ ਜੀ ਦੇ ਕੋਲ ਇੱਥੇ ਨਗਰ ਦੇ ਵਿੱਚ ਆਏ ਆ ਕੇ ਵੀ ਘਰ ਵਿੱਚ ਟੇਕੇ ਨਹੀਂ ਬੈਠੇ ਬਲਕਿ ਆਸ-ਪਾਸ ਤੇ ਇਲਾਕੇ ਦੇ ਵਿੱਚ ਬਾਬਾ ਜੀ ਗੁਰਬਾਣੀ ਦਾ ਉਹ ਗੁਰਮਤ ਦਾ ਪ੍ਰਚਾਰ ਕਰਦੇ ਰਹਿ ਅੰਮ੍ਰਿਤ ਸੰਚਾਰ ਦੀ ਸੇਵਾ ਵਿੱਚ ਵੀ ਲੱਗਦੇ ਰਹਿ ਜਦੋਂ ਆਪ ਜੀ ਨੂੰ ਪਤਾ ਲੱਗਾ ਆਨੰਦਪੁਰ ਸਾਹਿਬ ਜੀ ਦੇ ਘੇਰਿਆਂ ਦਾ ਸਾਕਿਆਂ ਦਾ ਤਾਂ ਆਪਜੀ ਕੁਝ ਸਿੰਘਾਂ ਨੂੰ ਨਾਲ ਲੈ ਕੇ ਸਤਿਗੁਰੂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਭਾਲ ਦੇ ਵਿੱਚ ਇਲਾਕਾ ਛੱਡ ਕੇ ਮਾਲਵੇ ਦੀ ਧਰਤੀ ਨੂੰ ਗਏ ਦਮਦਮਾ ਸਾਹਿਬ ਜੀ ਦੀ ਧਰਤੀ ਤੇ ਮਿਲਾਪ ਹੋਇਆ ਉੱਥੇ ਜਾ ਕੇ ਸਤਿਗੁਰਾਂ ਦੇ ਚਰਨਾਂ ਵਿੱਚ ਆਪਣਾ ਆਪ ਸਮਰਪਿਤ ਕੀਤਾ ਤੇ ਇਹ ਇੱਛਾ ਜ਼ਾਹਿਰ ਕੀਤੀ ਮਹਾਰਾਜੀ ਸਾਨੂੰ ਸ਼ਹਾਦਤ ਦਾ ਚਾਹ ਸਾਨੂੰ ਸ਼ਹਾਦਤ ਤੋਂ ਵਾਂਝੇ ਰੱਖ ਲਿਆ ਤਾਂ ਉਹ ਬਹੁਤ ਮਸ਼ਹੂਰ ਇਹ ਬਚਨ ਨੇ ਗੁਰੂ ਕਲਗੀ ਧਰਜੀ ਨੇ ਆਖਿਆ ਕਿ ਭਾਈ ਦੀਪ ਸਿੰਘਾ ਸ਼ਹਾਦਤ ਦੀ ਦਾਤ ਵੀ ਸਮਾਂ ਆਉਣ ਤੇ ਤੁਹਾਡੀ ਚੋਲੀ ਪਵੇਗੀ ਪਰ ਅਜੇ ਆਪ ਜੀ ਦੇ ਕੋਲ ਸੇਵਾ ਲੈਣੀ ਹੈ ਉਹ ਫਿਰ ਸੇਵਾ ਕੀ ਸੀ ਜਦੋਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦਾ ਦਮਦਮੀ ਬੀੜ ਵਾਲਾ ਸਰੂਪ ਤਿਆਰ ਕੀਤਾ ਭਾਈ ਮਨੀ ਸਿੰਘ ਜੀ ਦੇ ਨਾਲ ਬਾਬਾ ਜੀ ਸਹਾਇਕ ਲੱਗੇ ਉਹ ਕਾਗਜ਼ ਬਾਬਾ ਦੀਪ ਸਿੰਘ ਜੀ ਨੇ ਤਿਆਰ ਕੀਤਾ ਸ਼ਿਆਹੀ ਕਲਮ ਬਾਬਾ ਦੀਪ ਸਿੰਘ ਜੀ ਨੇ ਤਿਆਰ ਕੀਤੀ ਸਤਿਗੁਰੂ ਜੀ ਦੇ ਹੁਕਮ ਦੇ ਨਾਲ ਹੀ ਫਿਰ ਆਪ ਜੀ ਨੇ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਚਾਰ ਉਤਾਰੇ ਕੀਤੇ ਗੁਰਮੁਖੀ ਦੇ ਵਿੱਚ ਤੇ ਇੱਕ ਅਰਬੀ ਸਕ੍ਰਿਪਟ ਦੇ ਵਿੱਚ ਇਸੇ ਤਰ੍ਹਾਂ ਸੰਗਤ ਜੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਹੁਕਮ ਦੇ ਨਾਲ ਆਪ ਜੀ ਨੇ ਜੋ ਵਿਦਿਆਰਥੀਆਂ ਨੂੰ ਗੁਰਬਾਣੀ ਦੀ ਸੰਥਿਆ ਕਰਵਾਉਣੀ ਅਰਥ ਪੜਾਉਣੇ ਉਸੇ ਦੇ ਵਿੱਚੋਂ ਅੱਗੇ ਜਾ ਕੇ ਫਿਰ ਦਮਦਮੀ ਟਕਸਾਲ ਦਾ ਨਿਕਾਸ ਹੁੰਦਾ ਹੈ ਔਰ ਉਹਤੇ ਆਪ ਜੀ ਨੇ ਜਦੋਂ ਆਪ ਬੰਦਗੀ ਕਰਨੀ ਭਗਤੀ ਕਰਨੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਲਿਖਣੇ ਤੇ ਉਸ ਵੇਲੇ ਦਮਦਮਾ ਸਾਹਿਬ ਜੀ ਦੀ ਧਰਤੀ ਤੇ ਅੱਜ ਵੀ ਆਪਾਂ ਦਰਸ਼ਨ ਕਰਦੇ ਆ ਉੱਤੇ ਲਿਖਿਆ ਹੋਇਆ ਹੈ ਕਿ ਬਾਬਾ ਜੀ 24 ਘੰਟਿਆਂ ਦੇ ਵਿੱਚ ਅਠਾਂ ਪੈਰਾਂ ਦੇ ਵਿੱਚ ਇੱਕ ਮੁੱਠ ਛੋਲਿਆਂ ਦੀ ਤੇ ਕੇਵਲ ਇੱਕ ਪਿਆਲਾ ਜਲ ਦਾ ਸ਼ੱਕ ਕੇ ਇਹ ਸਾਰੀ ਮਹਾਨ ਸੇਵਾ ਆਪ ਜੀ ਕਰਦੇ ਰਹਿੰਦੇ ਜਦੋਂ ਜਦੋਂ ਪੰਥ ਵੱਲੋਂ ਵੰਗਾਰ ਪੈਂਦੀ ਆਪ ਜੀ ਖੰਡਾ ਧੂਕੇ ਮੈਦਾਨੇ ਜੰਗ ਵਿੱਚ ਵੀ ਜੂਝੇ ਚੱਪੜ ਚਿੜੀ ਦੇ ਜੰਗ ਤੋਂ ਲੈ ਕਰਕੇ 1757 ਦੇ ਅੰਮ੍ਰਿਤਸਰ ਸਾਹਿਬ ਜੀ ਦੇ ਇਸ ਜੰਗ ਦੇ ਮੈਦਾਨ ਦੇ ਵਿੱਚ ਆਪਜੀ ਲਗਾਤਾਰ ਸੀਸਤਲੀ ਦੇ ਧਰਕੇ ਯੂਜਦੇ ਰਹੇ ਹਰ ਇੱਕ ਜੰਗ ਦੇ ਵਿੱਚ ਆਪਜੀ ਜਦੋਂ ਅਰਦਾਸਾ ਸੋਧਦੇ ਤੇ ਇਹੀ ਅਰਦਾਸਾ ਸੋਧਦੇ ਕਿ ਸੱਚੇ ਪਾਤਸ਼ਾਹ ਜੀ ਪੰਥ ਨੂੰ ਫਤਿਹ ਬਖਸ਼ਿਓ ਤੇ ਆਪਣੇ ਸਦਾਸ ਨੂੰ ਸ਼ਹਾਦਤ ਦੀ ਇਨਾਮ ਬਖਸ਼ਿਓ ਪਰ ਵੇਖੋ ਕਿੰਡੀ ਅਨੋਖੀ ਬਾਤ ਹੈ ਸੈਂਕੜੇ ਜੰਗਾਂ ਬਾਬਾ ਜੀ ਨੇ ਲੜੀਆਂ ਨੇ 100 ਤੋਂ ਵਧੇਰੇ ਤੇ ਇਨਾਂ ਜੰਗਾਂ ਦੇ ਵਿੱਚੋਂ ਬਾਬਾ ਜੀ ਜ਼ਖਮੀ ਤਾਂ ਬਹੁਤ ਵਾਰਾਂ ਹੋਏ ਸ਼ਹੀਦੀ ਨਹੀਂ ਹੋਈ ਜਦੋਂ ਆਖਰੀ ਜੰਗ ਲੜਨੀ ਹੈ ਤੇ ਉਦੋਂ ਬਾਬਾ ਜੀ ਉਹ ਤੇ ਅਰਦਾਸ ਕਰਕੇ ਤੁਰੇ ਨੇ ਸੱਚੇ ਪਾਤਸ਼ਾਹ ਜਿਨ੍ਹਾਂ ਚਿਰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਤੋਂ ਮਲੇਸ਼ੀਆ ਦੇ ਹੈਦਰੀ ਛੰਡੇ ਪੁੱਟ ਨਹੀਂ ਦਿੰਦੇ ਉਹਨਾਂ ਚਿਰ ਸ਼ਹੀਦ ਨਹੀਂ ਹੋਣਾ ਇਹ ਅਰਦਾਸ ਆਪ ਜੀ ਨੇ ਅਨੋਖੀ ਕੀਤੀ ਔਰ ਇਹ ਅਰਦਾਸ ਪ੍ਰਣ ਰੂਪ ਦੇ ਵਿੱਚ ਆਪ ਜੀ ਨੇ ਕਮਾਈ ਵੀ ਫਿਰ ਆਪਾਂ ਇਤਿਹਾਸ ਨੂੰ ਸਾਰੇ ਜਾਣੇ ਇਹ ਸੁਣਦੇ ਪੜ੍ਹਦੇ ਆ ਕਿ ਜਦੋਂ ਬਾਬਾ ਜੀ ਮੈਦਾਨੇ ਜੰਗ ਦੇ ਵਿੱਚ ਆ ਕੇ ਜੂਝੇ ਤੇ ਇੱਥੇ ਕਿਉਂਕਿ ਅਫਗਾਨਾਂ ਦੀ ਫੌਜ ਦੀ ਗਿਣਤੀ ਕੋਈ ਨਹੀਂ ਸੀ। ਉਹਨਾਂ ਦੇ ਕੋਲ ਤੋਪਾਂ ਔਰ ਬੜੇ ਬੜੇ ਵੱਡੇ ਹਥਿਆਰ ਜਿਹੜੇ ਸਿੱਖ ਬਾਬਾ ਜੀ ਦੇ ਨਾਲ ਦਮਦਮਾ ਸਾਹਿਬ ਜੀ ਤੋਂ ਚੱਲ ਕੇ ਆਏ ਉਹ ਜੁਝਾਰੂ ਸਿੰਘ ਉਹਨਾਂ ਦੇ ਵਿੱਚ ਮਸਾਂ ਕੀ 1000 ਤੋਂ ਗਿਣਤੀ ਵਧੇਰੇ ਨਹੀਂ ਸੀ। ਬਾਕੀ ਸਿੰਘ ਪਿੰਡਾਂ ਵਾਲੇ ਸੀ ਕੋ ਖੇਤੀ ਕਰਨ ਵਾਲਾ ਕੋਈ ਕੋਈ ਹੋਰ ਕੰਮਕਾਰ ਕਰਨ ਵਾਲਾ। ਕੁੱਲ ਗਿਣਤੀ ਭਾਵੇਂ 10000 ਸੀ ਪਰ ਜਿਹੜੇ ਜੁਝਾਰੂ ਸੀ ਨਾ ਟ੍ਰੇਨਡ ਸੀਗੇ ਜਿਹੜੇ ਯੋਧੇ ਉਹਨਾਂ ਦੀ ਗਿਣਤੀ ਮਸਾਂ ਹੀ 1000 ਸੀ। ਤੋ ਇਥੇ ਐਸਾ ਭਿਆਨਕ ਭੇੜ ਹੋਇਆ ਕਿ ਬਾਬਾ ਜੀ ਯੂਝਦਿਆਂ ਯੂਝਦਿਆਂ ਸੀਸ ਤਲੀ ਤੇ ਧਰਿਆ ਕਿਉਂਕਿ ਜਦੋਂ ਸਾਂਝਾ ਵਾਰ ਚੱਲਿਆ ਜਮਾਲ ਖਾਨ ਦੇ ਨਾਲ ਉਹ ਤਾਂ ਉੱਥੇ ਢੇਰੀ ਹੋ ਗਿਆ ਬਾਬਾ ਜੀ ਆਪਣਾ ਪ੍ਰਣ ਪਗਾਉਂਦੇ ਹੋਏ ਸੀਸ ਖੰਬੀ ਤਲੀ ਤੇ ਧਰ ਕੇ ਸੱਜੇ ਹੱਥ ਦੇ ਵਿੱਚ 18 ਸੇਰ ਦਾ ਖੰਡਾ ਬੰਨ੍ਹਦੇ ਹੋਏ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਪਹੁੰਚੇ ਆਪਣਾ ਸੀਸ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਚਰਨਾਂ ਵਿੱਚ ਪੇਟਾ ਕੀਤਾ ਇਥੇ ਗੁਰਦੁਆਰਾ ਸ਼ਹੀਦ ਗੰਜ ਸਾਹਿਬ ਬਾਬਾ ਜੀ ਦੇ ਪਵਿੱਤਰ ਦੇਹ ਦਾ ਬਾਕੀ ਸ਼ਹੀਦਾਂ ਸਿੰਘਾਂ ਦੇ ਨਾਲ ਇੱਥੇ ਸੰਸਕਾਰ ਹੋਇਆ ਤੋ ਇਹ ਮਹਾਨ ਪਵਿੱਤਰ ਅਸਥਾਨ ਹੈ ਕਿ ਜਿੱਤੇ ਉਹਨਾਂ ਮਹਾਪੁਰਖਾਂ ਯੋਧਿਆਂ ਸੂਰਮਿਆਂ ਨੇ ਆਪਣਾ ਆਪਾ ਗੁਰੂ ਨੂੰ ਸਮਰਪਿਤ ਕੀਤਾ ਹੈ ਅੱਜ ਵੀ ਸ਼ਹੀਦਾਂ ਸਿੰਘਾਂ ਦੀ ਕਲਾ ਪ੍ਰਤੱਖ ਰੂਪ ਦੇ ਵਿੱਚ ਵਰਤਦੀ ਹੈ ਦੂਰੋਂ ਦੂਰੋਂ ਦੇਸ਼ਾਂ ਵਿਦੇਸ਼ਾਂ ਵਿੱਚੋਂ ਸੰਗਤਾਂ ਆਉਂਦੀਆਂ ਨੇ ਔਰ ਜਿੱਤੇ ਆਪਣੀ ਅਕੀਦਤ ਆਪਣੀ ਸ਼ਰਧਾ ਗੁਰੂ ਚਰਨਾਂ ਦੇ ਵਿੱਚ ਸ਼ਹੀਦਾਂ ਸਿੰਘਾਂ ਦੇ ਚਰਨਾਂ ਦੇ ਵਿੱਚ ਪੇਟਾ ਕਰਦੀਆਂ ਹੈ ਪੋਤੇ ਸਾਹ ਸੰਗਤ ਜੀ ਮੂਹ ਮੰਗੀਆਂ ਮਰਾਦਾਂ ਵੀ ਸਤਿਗੁਰਾਂ ਦੀ ਕਿਰਪਾ ਸ਼ਹੀਦਾਂ ਸਿੰਘਾਂ ਦੀ ਬਖਸ਼ਿਸ਼ ਦੇ ਨਾਲ ਪ੍ਰਾਪਤ ਹੁੰਦੀ ਹੈ ਅੱਜ ਉਹਨਾਂ ਮਹਾਂਪੁਰਖਾਂ ਦਾ ਸ਼ਹੀਦੀ ਦਿਹਾੜਾ ਸਮੁੱਚਾ ਪੰਥ ਮਨਾਉਂਦਾ ਪਿਆ ਹੈ ਸੋ ਸਾਹ ਸੰਗਤ ਜੀ ਧਨ ਸਤਿਗੁਰ ਤੇ ਧਨ ਗੁਰੂ ਕੇ ਸਿੱਖ ਆਪਾਂ ਵੀ ਉਹਨਾਂ ਦੀ ਚਰਨ ਧੂੜ ਮੰਗੀਏ ਤੇ ਤਰਲਾ ਲੈ ਕੇ ਕਹੀਏ ਕਿ ਗੁਰ ਸਿੱਖਾਂ ਕੀ ਹਰ ਧੂੜ ਦੇ ਹਮ ਪਾਪੀ ਪੀ ਗਤ ਪਾਹੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ